ਗੱਲ ਪਤਾ ਨਾ ਕੀ ਆ?
ਹਾਂਜੀ।
ਤੇਰੇ ਵੀਰ ਗਏ ਸੀ ਰਸੋਈ 'ਚ ਮੇਰੇ ਵੱਲ।
ਅੱਛਾ।
ਤੇ ਉਹ ਡਏ ਆ ਕਹਿਣ ਵੀ ਜਿਹੜੀ ਘਰ ਵੱਲੋਂ ਗੱਲ ਡਏ ਆ ਕਰਨ ਵੀ ਕਿੱਦਾਂ ਤੂੰ ਸਹਿਮਤ ਵਾ ਨਾ, ਵੱਖਰਾ ਪਾ ਦਈਏ ਕਿ ਜਾਂ ਨਾ ਪਾਈਏ।
ਉਹ ਚੰਗਾ ਹੋਇਆ ਜਨਾਬ ਤੁਸੀਂ ਮੈਨੂੰ ਫੋਨ ਕਰਤਾ ਵਾ, ਮੈਂ ਵੀ ਤੁਹਾਨੂੰ ਫੋਨ ਕਰਨਾ ਸੀ। ਪੈਲੀ ਦਾ ਖਿਆਲ ਰੱਖਿਓ ਮੈਂ ਕਿਹਾ। ਅੱਛਾ, ਕੌਣ ਕੌਣ? ਉਹ ਤਹਿਸੀਲਦਾਰ ਕੋਲ ਪਹੁੰਚ ਗਈ ਓ।
ਕੌਣ?
ਲਵਲੀ ਹੁਣੀ।
ਉਹ ਕੀ ਕਰਨ ਗਏ ਉਹਦੇ ਕੋਲ?
2 ਕਿੱਲੇ ਨਾਲ ਆਉਣ ਨੂੰ ਫਿਰਦੇ ਹੀ।
ਉਹ ਤਾਂ ਪਤਾ ਗੱਲ ਕੀ ਆ, ਜਿਹੜੀ ਪੈਲੀ ਉਹਦੇ ਹਿੱਸੇ ਆਉਂਦੀ ਆ ਜੋਤ ਦੇ, ਉਹ ਤਾਂ ਉਹਨਾਂ ਨੂੰ ਆਉਣੀ ਲਾਉਣੀ ਆ।
ਮਾਸੀ ਜੀ, ਮੇਰੇ ਨਾਲ ਨਹੀਂ ਹੋਣੀ, ਹੁਣ ਦੋਵਾਂ ਦੇ ਨਾਂ ਤੇ ਹੋਣੀ ਆ। ਜੋ ਦਾ ਵੀ ਸਭ ਬਣਦਾ ਵਾ, ਮੈਂ ਪਟਵਾਰੀ ਨਾਲ ਗੱਲ ਕਰਕੇ ਵੇਖੀ।
ਵੇ ਸਭ ਕੁਝ ਹੋ ਜਾਂਦਾ ਅੰਦਰ ਖਾਤੇ, ਬਣਦਾ ਉਹਦਾ ਹਿੱਸਾ, ਤੁਸੀਂ ਕਹੀ ਜਾਣ ਡੇ ਜੇ ਉਹਦਾ ਹਿੱਸਾ ਬਣਦਾ, ਹਿੱਸਾ ਬਣਦਾ।
ਉਹ ਮੰਮੀ ਕਿਹਾ ਮੈਂ ਪਟਵਾਰੀ ਨੂੰ ਤੇਰੀ ਜੇਬ ਗਰਮ ਕਰ ਦਾਂਗੇ, ਵੇਖੋ ਹੁਣ ਕੀ ਕਹਿੰਦਾ ਅੱਗੇ ਉਹ।
ਕੋਈ ਗੱਲ ਨਹੀਂ, ਤੇਰੇ ਪਿਓ ਨੂੰ ਕਹਿੰਨੀ ਆ, ਨਾਲ ਇੱਕ ਦੋ ਜਾਣਿਆਂ ਨੂੰ ਲੈ ਕੇ ਜਾ।
ਮੈਂ ਤੇ ਡੈਡੀ ਨੂੰ ਕਿਹਾ ਵਾ ਕਿ ਸਰਪੰਚ ਨੂੰ ਨਾਲ ਲੈ ਕੇ ਨਾ ਉਹਦੇ ਕੋਲ ਜਾਓ ਉਹਦੇ ਕੋਲ।